ਛੇਵਾਂ ਦਰਿਆ ਵਗਿਆ। ਪੰਜ ਦਰਿਆਵਾਂ ਨੇ ਉਹਨਾਂ ਸਾਡਾ ਇਸ ਪੰਜਾਬ ਦਾ ਨੁਕਸਾਨ ਨਹੀਂ ਕੀਤਾ ਜਿੰਨਾ ਛੇਵੇਂ ਦਰਿਆ ਨੇ ਥੋੜੇ ਸਾਲ ਪਹਿਲਾਂ ਜਿਹੜਾ ਲਹਿੰਦੇ ਵਾਲੇ ਬੰਨਿਓ ਚੜ੍ਹਦੇ ਬੰਨੇ ਨੂੰ ਵਗਿਆ, ਜਿਹਨੂੰ ਆਪਾਂ ਸਮੈਕ ਕਹਿੰਦੇ ਆ। ਜਦੋਂ ਉਹ ਨਸ਼ਿਆਂ ਦਾ ਛੇਵਾਂ ਦਰਿਆ ਵਗਿਆ ਤੇ ਉਸ ਛੇਵੇਂ ਦਰਿਆ ਨੇ ਪਤਾ ਨਹੀਂ ਕਿੰਨੇ ਕੁ ਘਰ ਖਾਲੀ ਕਰ ਦਿੱਤੇ, ਕਿੰਨਿਆਂ ਕੁ ਘਰਾਂ ਵਿੱਚ ਕੀਰਨੇ ਪਵਾ ਦਿੱਤੇ। ਤੇ ਨਾਲ ਨਾਲ ਇਹ ਸਮੇਂ ਦੀਆਂ ਸਰਕਾਰਾਂ ਨੇ ਵੇਖਿਆ, ਸੋਚਿਆ ਕਿ ਇਹ ਨਾ ਤੇ ਤਲਵਾਰਾਂ ਨਾਲ ਮਰਦੇ ਐ, ਨਾ ਤੀਰਾਂ ਨਾਲ ਮਰਦੇ ਐ, ਨਾ ਤੋਪਾਂ ਗੋਲੀਆਂ ਨਾਲ ਮਰਦੇ ਐ, ਤੇ ਜੇ ਹੁਣ ਮਰਨਗੇ ਤੇ ਇਹ ਨਸ਼ੇ ਨਾਲ ਮਰਨਗੇ। ਹੁਣ ਦੋ ਹਥਿਆਰ ਉਹਨਾਂ ਨੇ ਆਪਣੇ ਉੱਤੇ ਵਰਤਣੇ ਸ਼ੁਰੂ ਕੀਤੇ ਹੋਏ ਨੇ। ਇੱਕ ਕਲਮ, ਜਿਹੜੇ ਭੈੜੇ ਭੈੜੇ ਕਾਨੂੰਨ ਕਲਮ ਦੇ ਨਾਲ ਲਿਖ ਲਿਖ ਕੇ ਆਪਣੇ ਇਸ ਪੰਜਾਬ ਉੱਤੇ, ਕਿਸਾਨ ਉੱਤੇ, ਜਵਾਨ ਉੱਤੇ ਥੋਪੇ ਜਾ ਰਹੇ ਨੇ, ਤੇ ਨਾਲ ਦੂਜਾ ਹਥਿਆਰ ਜਿਹੜਾ ਹੈ ਉਹ ਨਸ਼ੇ ਦਾ ਵਰਤਿਆ ਜਾ ਰਿਹਾ ਹੈ। ਜਦੋਂ ਆਪਾਂ ਦੋ ਹਜ਼ਾਰ ਇੱਕੀ ਵਿੱਚ ਦਿੱਲੀ ਦੀ ਧਰਤੀ ਉੱਤੇ ਵੱਡਾ ਲੰਮਾ ਸਮਾਂ ਧਰਨਾ ਲਾਇਆ ਸੀ, ਉਦੋਂ ਉਹਨਾਂ ਦਾ ਹੋਰ ਤੇ ਕੋਈ ਜ਼ੋਰ ਨਹੀਂ ਚੱਲਿਆ। ਉਹਦੇ ਰੋਹ ਵਜੋਂ ਉਸ ਗੁੱਸੇ ਵਿੱਚ ਆਇਆ ਹੋਇਆਂ ਨੇ ਇਸ ਪੰਜਾਬ ਨੂੰ ਪਿਛਲੇ ਸਾਲ ਵੱਡੀ ਗਿਣਤੀ ਵਿੱਚ ਪਾਣੀ ਛੱਡ ਕੇ ਪੰਜਾਬ ਦੇ ਪਝੱਤਰ ਪਰਸੈਂਟ ਪਿੰਡਾਂ ਵਿੱਚ ਪਾਣੀ ਵਾੜ ਦਿੱਤਾ। ਕਿਉਂ? ਇਹ ਇਹਨਾਂ ਨੂੰ ਪਤਾ ਹੈ, ਜਾਣਦੇ ਹੈ ਕਿ ਇਹ ਖੇਤੀ ਕਰਕੇ ਕਿਸਾਨ ਜਿਹੜਾ ਹੈ ਖੁਸ਼ਹਾਲ ਹੈ, ਤੇ ਜੇ ਇਹਨਾਂ ਦੀ ਖੇਤੀ ਜਿਣਸ ਉਜਾੜ ਦਿੱਤੀ ਜਾਵੇਗੀ, ਇਹ ਆਰਥਿਕ ਪੱਖੋਂ ਥੋੜੇ ਕਮਜ਼ੋਰ ਹੋਣਗੇ, ਫਿਰ ਕਿਵੇਂ ਬਾਰਡਰਾਂ ਤੇ ਸਾਲ ਸਾਲ ਸਵਾ ਸਵਾ ਸਾਲ ਬਹਿ ਕੇ ਸਾਡੇ ਮੁਕਾਬਲੇ ਤੇ ਧਰਨੇ ਲਾ ਲੈਣਗੇ। ਇਸ ਕਰਕੇ ਉਹਨਾਂ ਨੇ ਪਾਣੀ ਛੱਡ ਛੱਡ ਕੇ ਸਾਡੇ ਪੰਜਾਬ ਨੂੰ ਉਜਾੜਨਾ ਸ਼ੁਰੂ ਕੀਤਾ ਹੈ, ਨਸ਼ੇ ਨਾਲ ਉਜਾੜਨਾ ਸ਼ੁਰੂ ਕੀਤਾ ਹੈ, ਕਲਮ ਦੇ ਨਾਲ ਕਾਨੂੰਨ ਬਣਾ ਬਣਾ ਕੇ ਮਾਰਨਾ ਸ਼ੁਰੂ ਕੀਤਾ ਹੈ। ਤੇ ਉਦੋਂ ਮੈਂ ਕਵਿਤਾ ਲਿਖੀ ਸੀ, ਸਾਂਭ ਲਓ ਪੰਜਾਬ ਦਿਓ ਵਾਰਸੋ, ਰੁੜੇ ਜਾਂਦੇ ਰੰਗਲੇ ਪੰਜਾਬ ਨੂੰ। ਕੀ ਕਹਿੰਦੀ ਕਵਿਤਾ? ਜੌਹਰ ਸਿੰਘ ਵਾਲੇ ਦਾ ਜਥਾ ਤੁਹਾਡੀ ਸੇਵਾ ਵਿੱਚ ਕਿਉਂ ਬੇਨਤੀ ਕਰ ਰਿਹਾ, ਸਰਵਣ ਕਰੋ।
ਸਾਂਭ ਲੋ ਪੰਜਾਬ ਦੇ ਓ ਵਾਰਸੋ, ਰੁੜੇ ਜਾਂਦੇ ਰੰਗਲੇ ਪੰਜਾਬ ਨੂੰ।
ਆਓ ਸਾਂਭ ਲੋ ਪੰਜਾਬ ਦੇ ਓ ਵਾਰਸੋ, ਰੁੜੇ ਜਾਂਦੇ ਰੰਗਲੇ ਪੰਜਾਬ ਨੂੰ। ਸਾਂਭ ਲੋ ਪੰਜਾਬ ਦੇ ਓ ਵਾਰਸੋ, ਰੁੜੇ ਜਾਂਦੇ ਰੰਗਲੇ ਪੰਜਾਬ ਨੂੰ।
ਉਹ ਬਹੁਤ ਹਾੜੀ ਆਏ ਨੇ ਪੰਜਾਬ 'ਚ, ਚਾਲ ਭੈੜੀ ਚੱਲੀ ਸਰਕਾਰ ਨੇ।
ਆਓ ਜਾਨ ਬੋਝ ਡੋਬ ਕੇ ਪੰਜਾਬ ਨੂੰ ਕੱਢ ਰਹੇ ਦਿੱਲੀ ਵਾਲੀ ਖਾਰ ਨੇ।
ਬਹੁਤ ਹਾੜੇ ਆਏ ਨੇ ਪੰਜਾਬ 'ਚ, ਚਾਲ ਭੈੜੀ ਚੱਲੀ ਸਰਕਾਰ ਨੇ।
ਜਾਨ ਬੋਝ ਡੋਬ ਕੇ ਪੰਜਾਬ ਨੂੰ ਕੱਢ ਰਹੇ ਦਿੱਲੀ ਵਾਲੀ ਖਾਰ ਨੇ।
ਉਹ ਧਰਨੇ ਕਿਸਾਨਾਂ ਦੇ ਰਗੜਦੇ, ਦਿੱਲੀ ਵਿੱਚ ਬੈਠੇ ਵੱਡੇ ਸਾਹਿਬ ਨੂੰ।
ਸਾਂਭ ਲੋ ਪੰਜਾਬ ਦੇ ਓ ਵਾਰਸੋ, ਰੁੜੇ ਜਾਂਦੇ ਰੰਗਲੇ ਪੰਜਾਬ ਨੂੰ, ਸਾਂਭ ਲੋ ਪੰਜਾਬ ਦੇ ਓ ਵਾਰਸੋ, ਰੁੜੇ ਜਾਂਦੇ ਰੰਗਲੇ ਪੰਜਾਬ ਨੂੰ।
ਓ ਮਰੇ ਨਹੀਂ ਬੰਦੂਕਾਂ ਨਾਲ ਸਿੱਖ ਜੋ, ਰੋਲ ਰੋਲ ਕਹਿੰਦੇ ਦਮਾਰ ਨੇ।
ਆਓ ਨਸ਼ੇ ਜਿਹੜੇ ਵੇਖਦੇ ਪੰਜਾਬ ਚ, ਚਿੱਟੇ ਵਾਲੀ ਬਲੀ ਕਹਿੰਦੇ ਝਾੜ ਨੇ।
ਓ ਕੀਤੀਆਂ ਜੋ ਤੁਸਾਂ ਕੁਰਬਾਨੀਆਂ, ਕੀਤੀਆਂ ਜੋ ਤੁਸਾਂ ਕੁਰਬਾਨੀਆਂ, ਚੇਤਾ ਹੁਣ ਭੁੱਲਿਆ ਜਨਾਬ ਨੂੰ।
ਆਓ ਸਾਂਭ ਲੋ ਪੰਜਾਬ ਦੇ ਓ ਵਾਰਸੋ, ਰੁੜੇ ਜਾਂਦੇ ਰੰਗਲੇ ਪੰਜਾਬ ਨੂੰ, ਸਾਂਭ ਲੋ ਪੰਜਾਬ ਦੇ ਓ ਵਾਰਸੋ, ਰੁੜੇ ਜਾਂਦੇ ਰੰਗਲੇ ਪੰਜਾਬ ਨੂੰ।
ਸਾਂਭ ਲੋ ਉਹ ਡੈਣ ਬਣੀ ਭੈੜੀ ਸਰਕਾਰ ਜੋ, ਆਪਣੀ ਪਰਜਾ ਤਾਈਂ ਮਾਰ ਰਹੀ।
ਆਓ ਜਾਣ ਬੁੱਝ ਡੋਬ ਕੇ ਪੰਜਾਬ ਨੂੰ, ਰੋਲ ਕੇ ਵੇ ਸਾਡੇ ਘਰ ਸਾਣ ਰਹੀ।
ਓ ਬੋਲਣਾ ਨੀ ਦੇਣਾ ਕਹਿੰਦੀ ਕਿਸੇ ਨੂੰ, ਬੋਲਣਾ ਨੀ ਦੇਣਾ ਕਹਿੰਦੀ ਕਿਸੇ ਨੂੰ, ਚੁੱਪ ਰਹਿ ਕੇ ਸੁਣੋ ਸਾਡੇ ਸਾਹਿਬ ਨੂੰ।
ਆਓ ਸਾਂਭ ਲੋ ਪੰਜਾਬ ਦੇ ਓ ਵਾਰਸੋ, ਰੁੜੇ ਜਾਂਦੇ ਰੰਗਲੇ ਪੰਜਾਬ ਨੂੰ, ਸਾਂਭ ਲੋ ਪੰਜਾਬ ਦੇ ਓ ਵਾਰਸੋ, ਰੁੜੇ ਜਾਂਦੇ ਰੰਗਲੇ ਪੰਜਾਬ ਨੂੰ।
ਸਾਂਭ ਲੋ ਪੰਜਾਬ। ਓ ਅੱਖ ਸਰਕਾਰ ਦੀ ਚ ਰਗੜਦੀ, ਮੇਰੇ ਸੋਹਣੇ ਦੇਸ਼ ਦੀ ਜਵਾਨੀ ਐ।
ਆਓ ਧਰਤੀ ਪੈਦਾ ਕਰੇ ਜਿਹੜੀ ਸੋਹਣੇ ਨੂੰ, ਤਾਈਓ ਤਾਂ ਰੜਕਦੀ ਕਿਸਾਨੀ ਹੈ।
ਉਹ ਜਿਹਦੇ ਨਾਲ ਰਾਜ ਇਹ ਕਰਦਾ, ਜਿਹਦੇ ਨਾਲ ਰਾਜ ਇਹ ਕਰਦਾ, ਹੁਣ ਨਹੀਂਗਾ ਦੇਣਾ ਕਹਿੰਦੇ ਨਾਜ ਨੂੰ।
ਆਓ ਸਾਂਭ ਲੋ ਪੰਜਾਬ ਦੇ ਓ ਵਾਰਸੋ, ਰੁੜੇ ਜਾਂਦੇ ਰੰਗਲੇ ਪੰਜਾਬ ਨੂੰ, ਸਾਂਭ ਲੋ ਪੰਜਾਬ ਦੇ ਓ ਵਾਰਸੋ, ਰੁੜੇ ਜਾਂਦੇ ਰੰਗਲੇ ਪੰਜਾਬ ਨੂੰ।
ਸਾਂਭ ਲੋ ਉਹ ਸੁਣ ਲੋ ਪੰਜਾਬ ਦੇ ਓ ਲੀਡਰੋ, ਬੀਤਿਆ ਵਖਤ ਹੱਥ ਆਉਣਾ ਨਹੀਂ।
ਜੇ ਇੱਕ ਮੁੱਠ ਹੋਏ ਨਾ ਪੰਜਾਬ ਲਈ, ਫੇਰ ਤੁਹਾਨੂੰ ਕਿਸੇ ਮੂੰਹ ਲਾਉਣਾ ਨਹੀਂ।
ਓ ਰਾਜਨੀਤੀ ਵੋਟਾਂ ਦੀ ਜੋ ਖੇਡਦੇ, ਰਾਜਨੀਤੀ ਵੋਟਾਂ ਦੀ ਜੋ ਖੇਡਦੇ, ਬਹੁਤ ਮਹਿੰਗੀ ਪੈਣਾ ਹੈ ਜਨਾਬ ਨੂੰ।
ਆਓ ਸਾਂਭ ਲੋ ਪੰਜਾਬ ਦੇ ਓ ਵਾਰਸੋ, ਰੁੜੇ ਜਾਂਦੇ ਰੰਗਲੇ ਪੰਜਾਬ ਨੂੰ। ਸਾਂਭ ਲੋ ਪੰਜਾਬ ਦੇ ਓ ਵਾਰਸੋ, ਰੁੜੇ ਜਾਂਦੇ ਰੰਗਲੇ ਪੰਜਾਬ ਨੂੰ, ਰੁੜੇ ਜਾਂਦੇ ਰੰਗਲੇ ਪੰਜਾਬ ਨੂੰ, ਰੁੜੇ ਜਾਂਦੇ ਰੰਗਲੇ ਪੰਜਾਬ ਨੂੰ।
ਸਾਂਭ ਲਓ ਪੰਜਾਬ ਦੇ ਓ ਵਾਰਸੋ, ਰੁੜੇ ਜਾਂਦੇ ਰੰਗਲੇ ਪੰਜਾਬ ਨੂੰ। ਆਪਣਾ ਸਾਰਿਆਂ ਦਾ ਹੀ ਫਰਜ਼ ਬਣਦਾ ਹੈ ਕਿ ਨਸ਼ੇ ਤੋਂ ਗੁਰੇਜ਼ ਕਰਕੇ, ਅੰਮ੍ਰਿਤ ਛਕ ਕੇ, ਸਿੰਘ ਸੱਜ ਕੇ, ਆਪਣੀ ਹੱਕ ਸੱਚ ਦੀ ਕਿਰਤ ਕਰਕੇ ਆਪਣੇ ਇਸ ਪੰਜਾਬ ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਇੱਕ ਮੁੱਠ ਹੋਣਾ ਪਵੇਗਾ। ਸਾਰੀਆਂ ਹੀ ਗੁਰੂ ਕੀਆਂ ਸਿੱਖ ਸੰਗਤਾਂ ਦਾ ਧੰਨਵਾਦ। ਧੰਨਵਾਦ ਬਾਬਾ ਬਘੇਲ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਹੁਕਮ ਲਾ ਕੇ ਸਿੱਖ ਸੰਗਤਾਂ ਦੇ ਜੋੜੇ ਝਾੜਨ ਵਾਸਤੇ ਤੁਹਾਡੀ ਸੇਵਾ ਵਿੱਚ ਹਾਜ਼ਰ ਕੀਤਾ ਹੈ। ਸੈਕਟਰੀ ਸਾਹਿਬ ਦਾ ਧੰਨਵਾਦ, ਜਿਨ੍ਹਾਂ ਨੇ ਸਮਾਂ ਦੇ ਕੇ ਗੁਰੂ ਕੀ ਸਿੱਖ ਸੰਗਤ ਦੇ ਦਰਸ਼ਨ ਕਰਵਾਏ ਨੇ। ਸਾਊਂਡ ਵਾਲੇ ਵੀਰ ਦਾ, ਬਾਬਾ ਸਾਊਂਡ ਵਾਲਾ, ਉਹਨਾਂ ਦਾ ਧੰਨਵਾਦ। ਲੈਬ ਵਾਲੇ ਵੀਰਾਂ ਦਾ ਧੰਨਵਾਦ, ਜਿਹੜੇ ਆਪਣੇ ਸਾਰੇ ਮੇਲੇ ਦੀ ਕਵਰਿੰਗ ਕਰਕੇ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾ ਰਹੇ ਨੇ। ਮੈਂ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹਾਂ। ਗੁਰੂ ਕੀਆਂ ਸਿੱਖ ਸੰਗਤਾਂ ਵੱਲੋਂ ਇਤਿਹਾਸ ਭੇਟ ਬੇਅੰਤ ਮਾਇਆ ਪਹੁੰਚੀ ਹੈ। ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹਾਂ। ਜਿਹੜੀ ਵੀ ਆਪਣੇ ਮਨ ਵਿੱਚ ਸੇਵਾ ਨੂੰ ਧਾਰ ਕੇ ਤੁਸਾਂ ਕਵੀਸ਼ਰੀ ਜਥੇ ਦੇ ਸਤਿਕਾਰ ਵਿੱਚ ਮਾਇਆ ਭੇਜੀ ਹੈ, ਤੁਹਾਡੀਆਂ ਸਾਰਿਆਂ ਦੀਆਂ ਗੁਰੂ ਪਾਤਸ਼ਾਹ ਮਹਾਰਾਜ ਜੀ ਸ਼ੁਭ ਭਾਵਨਾਵਾਂ ਪੂਰੀਆਂ ਕਰਨ। ਸਾਰੀ ਗੁਰੂ ਕੀ ਸੰਗਤ ਦਾ ਧੰਨਵਾਦ। ਇਤਿਹਾਸ ਕਹਿੰਦਿਆਂ ਹੋਇਆਂ ਬਹੁਤ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਕਰ ਗਿਆ ਹੋਵਾਂਗਾ। ਸਾਰੀ ਗੁਰੂ ਕੀ ਸੰਗਤ ਤੋਂ ਗੁਰੂ ਪਾਤਸ਼ਾਹ ਮਹਾਰਾਜ ਜੀ ਤੋਂ ਖਿਮਾ ਜਾਚਨਾ ਮੰਗਦਾ ਹਾਂ। ਆਉਣ ਵਾਲੇ ਜਥਿਆਂ ਨੂੰ ਜੀਓ ਆਇਆਂ ਕਹਿੰਦਾ ਹਾਂ ਤੇ ਫਤਿਹ ਬੁਲਾਓ ਪਿਆਰ ਨਾਲ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।